15 ਅਗਸਤ ਦੀ ਦੇਰ ਰਾਤ ਕੀ ਹੁੰਦਾ ਹੈ ਤੁਸੀਂ ਵੇਖ ਸਕਦੇ ਹੋ ਨਾ ਤਸਵੀਰਾਂ ਦੇ ਵਿੱਚ ਸ਼ਹਿਰ ਦੇ 22 ਨੰਬਰ ਫਲੈਟ ਤੇ ਸਥਿਤ ਸਟਰੀਟ ਕਲੱਬ ਵਿੱਚ ਨੌਜਵਾਨਾਂ ਦੇ ਵੱਲੋਂ ਬਾਉਂਸਰ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਨੌਜਵਾਨਾਂ ਨੇ ਚਾਰ ਗੋਲੀਆਂ ਚਲਾਈਆਂ ਜਿਸ ਦੇ ਵਿੱਚੋਂ ਇੱਕ ਗੋਲੀ ਬਾਉਂਸਰ ਦੇ ਹੱਥ ਤੇ ਜਾ ਲੱਗਦੀ ਹੈ ਤੇ ਦੂਜੀ ਗੋਲੀ ਦੀ ਹੋ ਕੇ ਲੰਘ ਗਈ ਘਟਾ ਤੋਂ ਬਾਅਦ ਹਮਲਾ ਵਰ ਮੌਕੇ ਤੋਂ ਪਾਚ ਗਏ ਥਾਣਾ ਸਿਵਲ ਲਾਈਨ ਪੁਲਿਸ ਨੇ ਮੌਕੇ ਤੇ ਪੁੱਛ ਕੇ ਜਾਂਚ ਸ਼ੁਰੂ ਕੀਤੀ ਹੈ ਜ਼ਖਮੀ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਕਲੱਬ ਦੇ ਵਿੱਚ ਵਾਰਦਾਤ ਹੁੰਦੀ ਹੈ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀਆਂ ਨੇ ਤਸਵੀਰਾਂ ਗੋਲੀ ਚਲਾਣ ਵਾਲਾ ਨੌਜਵਾਨ 20720 ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ ਲੁਧਿਆਣਾ ਲਾਈਵ ਦੇ ਲਈ ਬਿਊਰੋ ਰਿਪੋਰਟ ਜੀ ਨੋ ਜੀ ਸਰ ਮੇਰਾ ਨਾਮ ਸਿਮਰਨਜੀਤ ਸਿੰਘ ਹੈ ਜੀ ਭਾਈ ਰਾਜ ਲੜਾਈ ਹੋਈ ਦੱਸੋ ਕਿ ਕੀ ਹੋਇਆ ਕਿ ਮੈਂ ਸਰ ਕੱਲ ਰਾਤ ਮੈਨੂੰ ਮੇਰੇ ਬ੍ਰਦਰ ਦਾ ਫੋਨ ਆਇਆ ਤਕਰੀਬਨ ਪੌਣੇ 12 ਵਜੇ ਦਾ ਟਾਈਮ ਸੀਗਾ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਵੀ ਕਿ ਬ੍ਰਦਰ ਜੀ ਤੁਸੀਂ ਜਲਦੀ ਰਜਿੰਦਰ ਹਸਪੀਟਲ ਪਹੁੰਚੋ ਮੇਰੇ ਗੋਲੀ ਲੱਗੀ ਹੈ ਤਾਂ ਮੈਨੂੰ ਉਹ ਗੱਲ ਸੁਣ ਕੇ ਥੋੜੀ ਹੈਰਾਨੀ ਹੋਈ ਕਿ ਵੀ ਮਤਲਬ ਐਵੇਂ ਕਿਵੇਂ ਇਹ ਚੀਜ਼ ਬੋਲ ਰਿਹਾ ਹੈ ਤਾਂ ਮੈਨੂੰ ਚਲੋ ਮੈਨੇ ਜ਼ਿਆਦਾ ਉਹ ਨਹੀਂ ਕੀਤਾ ਹੈਗਾ ਮੈਂ ਰਜਿੰਦਰਾ ਹਸਪੀਟਲ ਵਾਸਤੇ ਨਿਕਲ ਗਿਆ ਆਪਣੇ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਤਾ ਮੈਨੇ ਕਿ ਵੀ ਜੀ ਐਵੇਂ ਮੈਂ ਕਰਕੇ ਗੱਲ ਹੋਈ ਹੈ ਉੱਥੇ ਪਹੁੰਚੋ ਤੇ ਦੇਖੀ ਜਾ ਕੇ ਕੀ ਗੱਲਬਾਤ ਹੈ ਉੱਥੇ ਪਹੁੰਚਣ ਤੇ ਸਾਨੂੰ ਪਤਾ ਲੱਗਿਆ ਕਿ ਵੀ ਉੱਥੇ ਜਿਹੜਾ ਮੇਰਾ ਬ੍ਰਦਰ ਸੀਗਾ ਉਹਦੀ ਇੱਕ ਬਾਹ ਦੇ ਵਿੱਚ ਗੋਲੀ ਲੱਗੀ ਹੋਈ ਸੀ ਜੋ ਕਿ ਉਹਦੀ ਗੋਲੀ ਉਹਦੀ ਬਾਹ ਦੇ ਵਿੱਚ ਅੰਦਰੀ ਸੀਗੀ ਉਹ ਤੇ ਦੂਸਰੀ ਗੋਲੀ ਜਿਹੜੀ ਸੀ ਉਹਦੇ ਪੇਟ ਦੇ ਵਿੱਚ ਖਹਿ ਕੇ ਲੰਘ ਗਈ ਤੇ ਅਸੀਂ ਜਦੋਂ ਉੱਥੇ ਪਹੁੰਚੇ ਤਾਂ ਸਾਨੂੰ ਮਤਲਬ ਪਤਾ ਲੱਗਿਆ ਕਿ ਵੀ ਕਲੱਬ ਦੇ ਵਿੱਚ ਕੋਈ ਚਾਰ ਮੁੰਡੇ ਆਏ ਸੀਗੇ ਤੇ ਇਹਨਾਂ ਦਾ ਮਤਲਬ ਇਹ ਕਹਿੰਦੇ ਜੀ ਡੀਜੇ ਦੇ ਪਿੱਛੇ ਕਲੇਸ਼ ਹੋਇਆ ਕਿ ਵੀ ਡੀਜੇ ਚਲਾਓ ਬਟ ਕਲੱਬ ਦਾ ਟਾਈਮ 11:00 ਵਜੇ ਦਾ ਸੀ ਤੇ 11:00 ਵਜੇ ਉਹਨਾਂ ਨੇ ਆਪਣਾ ਜਿਹੜਾ ਸੀਗਾ ਡੀਜੇ ਬੰਦ ਕਰਤਾ ਉਸ ਦੇ ਰਿਲੇਟਿਡ ਕਿ ਵੀ ਇਹ ਕਹਿੰਦੇ ਵੀ ਗਾਣਾ ਲਗਾਓ ਅਸਤਾ ਮਤਲਬ ਉਹ ਨਹੀਂ ਕਰਦੇ ਹੈਗੇ ਤੇ ਸਾਨੂੰ ਤੁਸੀਂ ਜਾਣਦੇ ਨਹੀਂਗੇ ਤੁਸੀਂ ਅਸੀਂ ਮੈਂ ਜੇਲ੍ਹ ਚੋਂ ਆਏ ਹੋਏ ਜਿਹੜੇ ਮੁੰਡੇ ਨੇ ਫਾਇਰਿੰਗ ਕੀਤੀ ਹੈ ਉਸ ਮੁੰਡੇ ਨੇ ਇਹ ਗੱਲ ਸ਼ਬਦ ਬੋਲੇ ਨੇ ਕਿ ਜੀ ਮੈਂ ਜੇਲ੍ਹ ਚੋਂ ਆਇਆ ਹਾਂ ਬ੍ਰਦਰ ਨੂੰ ਕਿ ਤੂੰ ਮੈਨੂੰ ਜਾਣਦਾ ਨਹੀਂ ਹੈਗਾ ਕਿ ਵੀ ਤੇ ਇਹ ਗੱਲਾਂ ਲੈ ਕੇ ਉਹ ਕਹਿੰਦਾ ਜੀ ਮੈਨਨੇ ਕੀ ਲੈਣਾ ਕਿ ਤੂੰ ਜੇਲ੍ਹ ਤੋਂ ਆਇਆ ਕਿੱਥੋਂ ਆਇਆ ਕਿ ਮੇਰੀ ਡਿਊਟੀ ਹੈ ਕਿ ਵੀ ਕਲੱਬ ਦਾ ਟਾਈਮ ਹੋ ਗਿਆ ਓਵਰ ਤੇ ਇਹਨਾਂ ਨੇ ਕੋਈ ਜ਼ਿਆਦਾ ਗੱਲ ਨਹੀਂ ਹੋਈ ਸਿੱਧੀ ਇਹਨਾਂ ਨੇ ਪਿਸਟਲ ਗੱਡੀ ਗੋਲੀਆਂ ਚਲਾਉਣੀਆਂ ਸਟਾਰਟ ਕਰ ਦਿੱਤੀਆਂ ਜੀ ਕਲੱਬ ਦਾ ਟਾਈਮ ਕਿੰਨੇ ਵਜੇ ਦਾ ਸਰ ਕਲੱਬ ਦਾ ਟਾਈਮ ਕਲੋਜ਼ਿੰਗ ਦਾ 11 ਵਜੇ ਦਾ ਜੀ 11 ਵਜੇ ਤੋਂ ਬਾਅਦ ਕੋਈ ਐਂਟਰੀ ਨਹੀਂ ਉਤਾਜ ਉਹ ਸੀਗਾ ਉਸ ਰਿਲੇਟਿਡ ਹੀ ਰੂਲ ਦੇ ਹਿਸਾਬ ਨਾਲ ਉਹਨਾਂ ਨੂੰ ਮੁੰਡਿਆਂ ਨੂੰ ਮਨਾ ਕੀਤਾ ਗਿਆ ਸੀਗਾ ਬਟ ਉਹ ਮੁੰਡਿਆਂ ਨੇ ਜਿਹੜਾ ਸੀਗਾ ਸਿੱਧੀਆਂ ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ ਚਾਰ ਉਹਨਾਂ ਨੇ ਫਾਇਰ ਮਾਰੇ ਨੇ ਜੋ ਕਿ ਦੋ ਮੇਰੇ ਬ੍ਰਦਰ ਨੂੰ ਲੱਗੇ ਇੱਕ ਉਹਦੀ ਬਾਹਰ ਦੇ ਵਿੱਚ ਹੀ ਹੈ ਹਜੇ ਉਹਦਾ ਇਲਾਜ ਚੱਲ ਰਿਹਾ ਹਜੇ ਗੋਲੀ ਉਹਦੀ ਬਾਹਰ ਨਹੀਂ ਨਿਕਲੀ ਨਹੀਂ ਹੈਗੀ ਦੂਸਰੀ ਗੋਲੀ ਉਹਦੀ ਆਪਣਾ ਬੱਖੀ ਦੇ ਕੋਲੋਂ ਖਹਿਕੇ ਲੰਗੀ ਹੈ ਜੀ ਤੇ ਦੋ ਗੋਲੀਆਂ ਜਿਹੜੀਆਂ ਨੇ ਜੋ ਮੇਰੇ ਬ੍ਰਦਰ ਨੇ ਮੈਨੂੰ ਦੱਸਿਆ ਕਿ ਇੱਕ ਗੋਲੀ ਤਾਂ ਉਹਦੀ ਚਲਾਂਦੇ ਉੱਥੇ ਗੋਲੀ ਫਟ ਗਈ ਔਰ ਇੱਕ ਗੋਲੀ ਕੰਧ ਦੇ ਵਿੱਚ ਵੱਜੀ ਹੈ ਜਿਹੜੀ ਕਿ ਅਸੀਂ ਗੋਲੀ ਔਰ ਉਹਦਾ ਖੋਲ ਵਗੈਰਾ ਸਾਰਾ ਹੀ ਪੁਲਿਸ ਨੂੰ ਅਸੀਂ ਦਿੱਤਾ ਜੀ ਅਸਲਾ ਕਿਹੜਾ ਲਸਸ ਸੀਗਾ ਸਰ ਇਸ ਬਾਰੇ ਜਾਣਕਾਰੀ ਨਹੀਂ ਹੈਗੀ ਜੀ ਬਟ ਪਿਸਟਲ ਸੀਗਾ ਸਿਲਵਰ ਰੰਗ ਸੀਗਾ ਜੀ ਤੇ ਉਹ ਆਪਣਾ ਇਹ ਹੁਣ ਪੁਲਿਸ ਦੱਸੇਗੀ ਜੀ ਕਿ ਵੀ ਉਹ ਜਾਇਜ਼ ਸੀਗਾ ਜਾਂ ਨਜਾਇਜ਼ ਸੀਗਾ ਬਟ ਮੁੰਡਿਆਂ ਦੀ ਉਮਰਾਂ ਜਿਹੜੀਆਂ ਸੀਗੀਆਂ ਉਹ ਤਕਰੀਬਨ 26 22 27 ਸਾਲ ਦੀਆਂ ਸੀਗੀਆਂ ਜੀ ਐਡੇ ਜਵਾਕਾਂ ਨੂੰ ਕੋਣ ਅਸਲਾ ਦਿੰਦਾ ਜੀ ਲਾਊਸ ਕਿ ਉਤਨਾ ਹੀ ਕੋਟ ਨਹੀਂ ਦੇ ਸਕਦਾ ਸਰ ਸਾਡੇ ਅਸਲਾ ਉੱਥੇ ਜਿਹੜਾ ਹੈਗਾ ਬ੍ਰਦਰ ਦੇ ਇੱਥੇ ਜਿੱਥੇ ਇਹ ਜੌਬ ਕਰਦਾ ਐਂਟਰੀਆਂ ਵਗੈਰਾ ਪੰਦਦਾ ਕਸਟਮਰਾਂ ਦੀਆਂ ਉੱਥੇ ਅਸਲਾ ਅਲਾਉਡ ਨਹੀਂ ਹੈਗਾ ਜੀ ਪ੍ਰੋਪਰ ਚੈਕਿੰਗ ਹੁੰਦੀ ਹੈ ਬਟ ਇਹ ਮੁੰਡੇ ਕਿਵੇਂ ਲੁਕੋ ਕੇ ਅਸਲਾ ਲੈ ਕੇ ਅੰਦਰ ਬੜੇ ਯਕੀਨ ਨਾਲ ਦੀ ਸਾਜ਼ਿਸ਼ ਸੀਗੀ ਕਿਸੇ ਰਿਲੇਟਿਡ ਇਹ ਅੰਦਰ ਅਸਲਾ ਲੈ ਕੇ ਗਏ ਨੇ ਜੀ ਉਹ ਹੁਣ ਪੁਲਿਸ ਹੀ ਦੱਸ ਸਕਦੀ ਹੈ ਸਰ ਅਸੀਂ ਚਾਹੁੰਦੇ ਹਾਂ ਜੀ ਦੇਖੋ ਸਾਡੇ ਬ੍ਰਦਰ ਦੇ ਇਹਨਾਂ ਨੇ ਸਿੱਧੀ ਛਾਤੀ ਦੇ ਵਿੱਚ ਗੋਲੀ ਮਾਰੀ ਜਿਹੜਾ ਕਿ ਉਹਨੇ ਆਪਣੀ ਬਾਹ ਕਰ ਲਈ ਤੇ ਉਹ ਬਾਹ ਦੇ ਵਿੱਚ ਉਹਦੇ ਗੋਲੀ ਵੱਢ ਗਈ ਅਗਰ ਉਹ ਬਾਕੇ ਨਾ ਕਰਦਾ ਤਾਂ ਸ਼ਾਇਦ ਉਹਦੀ ਮੌਕੇ ਦੀ ਮੌਤ ਹੋ ਜਾਂਦੀ ਕਿ ਵੀ ਗੋਲੀ ਉਹਦੇ ਛਾਤੀ ਦੇ ਵਿੱਚ ਜਾਂ ਦਿਲ ਦੇ ਵਿੱਚ ਜਾ ਕੇ ਦਿਲ ਪਾੜ ਦਿੰਦੀ ਤਾਂ ਅਸੀਂ ਚਾਹੁੰਦੇ ਹਾਂ ਕਿ ਦੇਖੋ ਜੀ ਜੋ ਕਾਨੂੰਨ ਦੇ ਵਿੱਚ ਇਸ ਦੇ ਰਿਲੇਟਿਡ ਸਜ਼ਾ ਹੈਗੀ ਹੈ ਕਿ ਸਾਡਾ ਭਰਾ ਮਰਦਾ ਮਰਦਾ ਬਚਿਆ ਸਾਨੂੰ ਇਨਸਾਫ ਚਾਹੀਦਾ ਔਰ ਜੋ ਹੈ ਪੂਰੀ ਸ਼ਕਤੀ ਦੇ ਨਾਲ ਪੁਲਿਸ ਕਾਰਵਾਈ ਕਰੇ ਔਰ ਇਹ ਜਿਹੜੇ ਆਪਣਾ ਸ਼ਰਾਰਤੀ ਬੰਦੇ ਨੇ ਜਿਹੜੇ ਕਿ ਸਮਾਜ 'ਚ ਗੰਦ ਪਾਉਂਦੇ ਨੇ ਜੋ ਕਿ ਇਹ ਫਿਲਮਾਂ ਦੇਖ ਕੇ ਜਾਂ ਗਾਣੇ ਦੇਖ ਕੇ ਫੀਲਿੰਗਾਂ ਲੈ ਕੇ ਸਿੱਧੀਆਂ ਗੋਲੀਆਂ ਕਲਬਾਂ 'ਚ ਚਲਾ ਰਹੇ ਨੇ ਤੇ ਉਹਨਾਂ ਦੇ ਉੱਤੇ ਨੱਥ ਪਾਈ ਜਾਵੇ ਤੇ ਤਾਂ ਕਿ ਜਿਹੜਾ ਹੈਗਾ ਸਮਾਜ ਦੇ ਵਿੱਚ ਸਾਡੇ ਨਾਲ ਹੀ ਇਹ ਬੰਦੇ ਕੱਲ ਨੂੰ ਕਿਸੇ ਹੋਰ ਨਾਲ ਵੀ ਵਾਰਦਤ ਕਰ ਸਕਦੇ ਨੇ ਸ਼ਾਇਦ ਉਹ ਬੰਦਾ ਅੱਜ ਸਾਡਾ ਅਪਰਾਧ ਬਚ ਗਿਆ ਉਹ ਬੰਦਾ ਨਾ ਬਚੇ